ਸਵੇਰੇ ਨੌ ਕੁ ਵਜੇ ਤਕਰੀਬਨ ਸਟਾਰਟ ਹੋਇਆ ਸੀ ਆਪਣੇ ਪਾਤਸ਼ਾਹੀ ਨੌਵੀਂ ਗੁਰਦੁਆਰਾ ਰੋਹਟਾ ਸਾਹਿਬ ਤੋਂ, ਤੇ ਹੁਣ ਇਹ ਸਮਾਪਤ ਹੋ ਚੁੱਕੇ ਆ ਜੀ। ਤੇ ਮਹਾਰਾਜ ਦੀ ਸਵਾਰੀ ਨੇ ਜਿਹੜੇ ਉਹ ਪੰਦਰਾਂ ਵੀਹ ਮਿੰਟ ਦੇ ਵਿੱਚ ਪਹੁੰਚਣ ਵਾਲੇ ਨੇ ਤੇ ਆਪਣੇ ਆਸਣਾਂ ਤੇ ਬਿਰਾਜਮਾਨ ਹੋਣਗੇ ਜੀ।
ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੀ ਅਪਾਰ ਬਖਸ਼ਿਸ਼ ਦਾ ਸਦਕਾ ਜੋ ਸੁਬਾਹ ਅੰਮ੍ਰਿਤ ਵੇਲੇ ਤੋਂ ਨਗਰ ਕੀਰਤਨ ਦੀ ਆਰੰਭਤਾ ਹੋਈ ਸੀ ਪੰਜਾਂ ਪਿਆਰਿਆਂ ਦੀ ਅਗਵਾਈ ਦੇ ਵਿੱਚ, ਇਸ ਸਮੇਂ ਸੰਪੂਰਨਤਾ ਹੋ ਰਹੀ ਹੈ। ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੀ ਬੜੀ ਅਪਾਰ ਬਖਸ਼ਿਸ਼ ਕਿਰਪਾ ਹੋਈ ਹੈ। ਸਮੂਹ ਸੰਗਤਾਂ ਤੇ ਸਾਰੇ ਨਗਰਾਂ ਤੇ ਸਮੂਹ ਨਗਰਾਂ ਨੇ ਬੜੀ ਸੇਵਾ ਕੀਤੀ ਹੈ, ਸਮੂਹ ਸੰਗਤਾਂ ਨੇ ਬਹੁਤ ਸੇਵਾ ਕੀਤੀ ਹੈ। ਤਨ ਮਨ ਧਨ ਦੇ ਨਾਲ ਸੰਪੂਰਨਤਾ ਹੋਈ ਹੈ। ਗੁਰੂ ਘਰ ਪਹੁੰਚੇ ਹਾਂ। ਇਸ ਸਮੇਂ ਸਾਰੀਆਂ ਸੰਗਤਾਂ ਗੁਰੂ ਘਰ 'ਚ ਹਾਜ਼ਰ ਹੋ ਕੇ ਨਤਮਸਤਕ ਹੋ ਰਹੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਜੀ ਦੇ ਉਹਨਾਂ ਦੇ ਲਾਡਲੇ ਸਿੱਖਾਂ ਦੀ ਜੋ ਸ਼ਹਾਦਤ ਹੈ, ਉਹਨਾਂ ਨੂੰ ਸਮਰਪਿਤ ਸਵੇਰੇ ਅੰਮ੍ਰਿਤ ਵੇਲੇ ਦਾ ਜੋ ਨਗਰ ਕੀਰਤਨ ਆਰੰਭ ਹੋਇਆ ਸੀ, ਸਤਿਗੁਰੂ ਮਹਾਰਾਜ ਨੇ ਬੜੀ ਕਿਰਪਾ ਕੀਤੀ ਹੈ। ਸਾਰੀ ਦਿਹਾੜੀ ਸਤਿਗੁਰੂ ਮਹਾਰਾਜ ਨੇ ਨਗਰਾਂ ਦੇ ਵਿੱਚ ਆਪਣੇ ਚਰਨ ਪਾ ਕੇ ਨਗਰਾਂ ਨੂੰ ਪਵਿੱਤਰ ਕੀਤਾ ਹੈ ਅਤੇ ਸਾਰੇ ਨਗਰਾਂ ਦੇ ਵਿੱਚ ਬਾਣੀ ਦਾ ਪ੍ਰਵਾਹ ਚੱਲਿਆ ਹੈ, ਗੁਰੂ ਕੇ ਲੰਗਰ ਚੱਲੇ ਹਨ। ਜੋ ਸਤਿਗੁਰੂ ਮਹਾਰਾਜ ਦੇ ਸਿੱਖਿਆਵਾਂ ਸਨ, ਉਹਨਾਂ ਦੇ ਸੰਗਤਾਂ ਨੇ, ਢਾਡੀਆਂ ਰਾਗੀਆਂ ਨੇ ਉਹਨਾਂ ਬਾਰੇ ਸ਼ਹੀਦੀ ਬਾਰੇ ਜਾਣਕਾਰੀ ਦਿੱਤੀ ਹੈ ਅਤੇ ਸਾਰੀਆਂ ਸੰਗਤਾਂ ਨੇ ਬੜੇ ਉਤਸ਼ਾਹ ਦੇ ਨਾਲ, ਚਾਅ ਦੇ ਨਾਲ ਨਗਰ ਕੀਰਤਨ ਦੇ ਵਿੱਚ ਸਮੂਲੀਅਨ ਸਮੂਲੀਅਤ ਕੀਤੀ ਹੈ। ਬਹੁਤ ਭਾਰੀ ਨਗਰ ਕੀਰਤਨ ਸਤਿਗੁਰੂ ਮਹਾਰਾਜ ਦੀ ਕਿਰਪਾ ਨਾਲ ਆਰੰਭ ਹੋਇਆ ਸੀ ਅਤੇ ਸ਼ਾਮ ਤੱਕ ਸਾਰੀਆਂ ਸੰਗਤਾਂ ਨਗਰ ਕੀਰਤਨ ਦੇ ਨਾਲ ਹੀ ਐ, ਸਮਾਪਤੀ ਸਾਰੀ ਨਾਲ ਹੀ ਹੋਈ ਹੈ। ਸਤਿਗੁਰੂ ਮਹਾਰਾਜ ਦੇ ਸਥਾਨ ਦੀ ਬਹੁਤ ਚੜ੍ਹਦੀ ਕਲਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਵੇਰੇ ਤਕਰੀਬਨ ਦਸ ਵਜੇ ਨਗਰ ਕੀਰਤਨ ਜਿਹੜਾ ਇਸ ਗੁਰੂ ਘਰ ਤੋਂ ਆਰੰਭ ਹੋਇਆ ਸੀ। ਸੋ ਜੋ ਇਲਾਕੇ ਦੇ ਤਕਰੀਬਨ ਲਗਭਗ ਅੱਠ ਦਸ ਪਿੰਡਾਂ ਦੇ ਵਿੱਚੋਂ ਹੋ ਕੇ ਔਰ ਨਾਭਾ ਸ਼ਹਿਰ ਦੇ ਵਿੱਚੋਂ ਹੋ ਕੇ ਸਮਾਪਤੀ ਹੈ ਜਿਹੜੀ ਉਹ ਗੁਰੂ ਘਰ ਵਿਖੇ ਆ ਕੇ ਹੋਈ ਹੈ। ਤੇ ਸੰਗਤ ਦੇ ਵਿੱਚ ਇੰਨਾ ਉਤਸ਼ਾਹ ਦੇਖਿਆ ਗਿਆ, ਜਿੱਥੇ ਲੋਕ ਸੰਗਤਾਂ ਵਾਸਤੇ ਲੰਗਰ, ਚਾਹ ਪਾਣੀ ਦੇ, ਪ੍ਰਸ਼ਾਦੇ ਦੇ, ਹੋਰ ਬੜੇ ਤਰ੍ਹਾਂ ਦੇ ਜਿਹੜੇ ਬੇਅੰਤ ਤਰ੍ਹਾਂ ਦੇ ਲੰਗਰ ਸੀਗੇ, ਉੱਥੇ ਗੁਰਬਾਣੀ ਦਾ ਲੰਗਰ ਜਿਹੜਾ ਹਰ ਵੇਲੇ ਨਗਰ ਕੀਰਤਨ ਵਿੱਚ ਵਰਤਦਾ ਰਿਹਾ, ਕਿਉਂਕਿ ਤਿੰਨ ਚਾਰ ਜਥੇ ਜਿਹੜੇ ਕੀਰਤਨ ਦੇ ਵਿੱਚ ਲੱਗੇ ਹੋਏ ਸੀ ਤੇ ਗੁਰੂ ਸਾਹਿਬ ਨੇ ਇੰਨੀ ਰਹਿਮਤ ਕੀਤੀ, ਉਹਨਾਂ ਦੀ ਮਹਿਮਾ ਗਾਉਂਦਿਆਂ ਕੀਰਤਨ ਦੁਆਰਾ ਸੰਗਤ ਨੇ ਬੜਾ ਆਨੰਦ ਮਾਣਿਆ। ਗੁਰੂ ਸਾਹਿਬ।